ਮੈਂ ਸਾਰੇ ਗੁਰੂ ਨਗਰੀ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਾਸੀਆਂ ਨੂੰ ਅਤੇ ਸਾਰੀ ਪੁਲਿਸ ਫੋਰਸ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਅਤੇ ਉਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਖੁਸ਼ੀ ਮਹਾਰਾਜ ਦੀ ਬਖਸ਼ਿਸ਼ ਨਾਲ ਆਵੇ ਤੇ ਸਿਹਤਯਾਬ ਰਹਿਣ ਸਾਰੇ। ਔਰ ਨਾਲ ਨਾਲ ਮੈਂ ਇਹ ਵੀ ਰਿਕੁਐਸਟ ਕਰਦਾ ਕਿ ਸਾਰੇ ਆਪਾਂ ਕਾਨੂੰਨ ਦੀ ਇੱਜ਼ਤ ਕਰੀਏ ਤੇ ਪਾਲਣਾ ਕਰੀਏ ਔਰ ਆਪਣੇ ਏਰੀਏ ਨੂੰ ਹੋਰ ਵੀ ਸੁਖਾਵਾਂ, ਆਪਣੇ ਜਿਹੜੇ ਆਂਢ ਗੁਆਂਢ ਦੇ ਲੋਕ ਨੇ ਜਾਂ ਸੜਕਾਂ ਤੇ ਚੱਲਣ ਵਾਲੇ ਲੋਕ ਨੇ, ਉਹਨਾਂ ਨੂੰ ਇੱਕ ਸੁਖਾਵਾਂ ਮਾਹੌਲ ਦੇਖਣ ਚ ਆਏ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਸਾਹਿਬ ਇਸ ਗੱਲ ਤੇ ਵਚਨਬੱਧ ਹੈ ਕਿ ਅਸੀਂ ਆਪਣੇ ਨਾਗਰਿਕਾਂ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਪਹਿਲ ਦਿੰਦੇ ਹਾਂ ਹਮੇਸ਼ਾ। ਔਰ ਕਾਫੀ ਜਿਹੜਾ ਕੰਮ ਹੋਇਆ ਆਰਗੇਨਾਈਜ਼ ਕ੍ਰਾਈਮ ਤੇ ਸਟਰੀਟ ਕ੍ਰਾਈਮ ਪਲੱਸ ਡਰੱਗਸ ਦੇ ਉੱਤੇ, ਉਹ ਤੁਹਾਡੇ ਨਾਲ ਟਾਈਮ ਟੂ ਟਾਈਮ ਮੈਂ ਸ਼ੇਅਰ ਕਰਦਾ ਰਿਹਾ। ਇਸ ਤੋਂ ਇਲਾਵਾ ਜਿਹੜਾ ਨਵੇਂ ਸਾਲ ਦੇ ਅੱਜ ਅਰੇਂਜਮੈਂਟਸ ਬੜੇ ਪੁਖਤਾ ਅਸੀਂ ਡਿਟੇਲ ਚ ਕੀਤੇ ਹੈ। ਸਾਡੇ ਚਾਰੋਂ ਡੀਸੀਪੀ ਸਾਹਿਬਾਨ, ਉਹਨਾਂ ਨੂੰ ਵੱਖ-ਵੱਖ ਏਰੀਆ ਦਿੱਤੇ ਗਏ ਹੈ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰੂੰਗਾ ਕਿ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸੰਗਤਾਂ ਦੇ ਆਉਣ ਵਾਸਤੇ, ਸਹੂਲਤ ਵਾਸਤੇ ਪਾਰਕਿੰਗ, ਟ੍ਰੈਫਿਕ ਔਰ ਅਹ, ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਵਿੱਚ ਜਿਹੜੀ ਡਿਊਟੀ ਵੀ ਅਹ, ਕਾਫੀ ਡਿਟੇਲ ਚ ਲਾਈ ਗਈ ਹੈ ਔਰ ਸੀਨੀਅਰ ਅਫਸਰ ਦੀ ਰਿਸਪੌਂਸਿਬਿਲਟੀ ਦਿੱਤੀ ਗਈ ਹੈ ਉਸ ਡਿਊਟੀ ਨੂੰ। ਇਸ ਤੋਂ ਇਲਾਵਾ ਜਿਹੜਾ ਸ਼ਹਿਰ ਨੂੰ ਡਿਵਾਈਡ ਕਰਕੇ ਅਸੀਂ ਟੋਟਲ ਜੇ ਆਪਾਂ ਨਾਕੇ ਦੇਖੀਏ, ਅੱਸੀ ਅੱਸੀ ਨਾਕੇ ਲਾਏ ਗਏ ਪੁਲਿਸ ਵੱਲੋਂ ਤੇ ਪਚਵੰਜਾ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਗਸ਼ਤ ਕਰਨਗੀਆਂ। ਸਪੈਸ਼ਲ ਸਵਾਟ ਟੀਮ ਹੈ ਕਮਾਂਡੋ ਦੀ ਔਰ ਵੈਲ ਟ੍ਰੇਨਡ ਸਾਰੀਆਂ ਜਿਹੜੀਆਂ ਟੀਮਾਂ ਨੇ ਉਹ ਡਿਪਲੋਏ ਕੀਤੀਆਂ ਗਈਆਂ, ਕਿਊਆਰਟੀਜ਼ ਨੇ ਤੇ ਏਆਰਪੀ ਟੀਮਾਂ ਨੇ। ਔਰ ਜੇ ਆਪਾਂ ਟੋਟਲ ਫੋਰਸ ਦੇਖੀਏ, ਚਾਰ ਡੀਸੀਪੀ ਲੈਵਲ ਦੇ ਆਫੀਸਰਸ, ਚਾਰ ਐਸਪੀ ਲੈਵਲ ਦੇ ਆਫੀਸਰਸ ਔਰ ਗਿਆਰਾਂ ਚੌਦਾਂ ਡੀਐਸਪੀ ਲੈਵਲ ਦੇ ਆਫੀਸਰਸ ਔਰ ਤਕਰੀਬਨ ਅਠਾਰਾਂ ਸੌ ਵੱਖ-ਵੱਖ ਰੈਂਕ ਦੇ ਮੁਲਾਜ਼ਮ ਜਿਹੜੇ ਆ ਉਹ ਡਿਪਲੋਏ ਕੀਤੇ ਗਏ ਆ। ਮੈਂ ਤੁਹਾਡੇ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਇਸ ਮਾਧਿਅਮ ਰਾਹੀਂ ਕਿ ਨਵਾਂ ਸਾਲ ਹੈ, ਤੁਸੀਂ ਆਪਣੀ ਖੁਸ਼ੀ ਜ਼ਰੂਰ ਮਨਾਓ ਆਪਣੇ ਪਰਿਵਾਰ ਨਾਲ, ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਿਓ। ਉਹਦੇ 'ਚ ਬੜੇ ਕਲੀਅਰ ਅਸੀਂ ਡਾਇਰੈਕਸ਼ਨਸ ਨੇ ਕਿ ਜਿਹੜੇ ਵੀ ਲਾਈਨ ਕ੍ਰਾਸ ਕੀਤੀ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਔਰ ਅਸੀਂ ਪਲੇਨ ਕਲੋਥ ਦੇ ਵਿੱਚ ਵੀ ਸਾਰੇ ਆਪਣੀਆਂ ਡਿਕੋਏ ਟੀਮਸ ਲਾਈਆਂ ਹੋਈਆਂ ਵੀ ਜਿਹੜਾ ਵੀ ਕੋਈ ਹਰਕਤ ਕਰਦਾ, ਇਮੀਡੀਏਟਲੀ ਸਾਨੂੰ ਇਨਫੋਰਮ ਕਰਕੇ ਯੂਨੀਫਾਰਮਡ ਦਸਤਾ ਉੱਥੇ ਪਹੁੰਚੇਗਾ ਔਰ ਸਖਤ ਕਾਰਵਾਈ ਕੀਤੀ ਜਾਏਗੀ ਜਿਹੜਾ ਕਾਨੂੰਨ ਤੋੜਨ ਦੀ ਕੋਸ਼ਿਸ਼ ਕੀਤੀ ਜਾਏ।